ਮੁਲਾਜ਼ਮ ਨੇ ਹੀ ਚੋਰੀ ਕੀਤੀ ਸੀ ਕਿਸਾਨ ਦੀ ਇੱਕ ਟਰਾਲੀ। ਤਾਂ ਪੁਲਿਸ ਮੁਲਾਜ਼ਮ ਖਿਲਾਫ ਚੋਰੀ ਦਾ ਮਾਮਲਾ ਦਰਜ ਕੀਤਾ ਗਿਆ ਹੈ। ਪੁਲਿਸ ਮੁਲਾਜ਼ਮ ਦੀ ਵੀਡੀਓ ਸਾਹਮਣੇ ਆਉਣ ਤੇ ਕਾਰਵਾਈ ਕੀਤੀ ਗਈ ਹੈ। ਤਾਂ 20 ਮਾਰਚ ਨੂੰ ਜੋ ਕਿਸਾਨ ਦੀ ਟਰਾਲੀ ਹੈ ਚੋਰੀ ਹੋਈ ਸੀ। ਤਾਂ 19 ਮਾਰਚ ਨੂੰ ਜੋ ਵੀ ਪੂਰਾ ਘਟਨਾਕ੍ਰਮ ਹੁੰਦਾ ਹੈ, ਸ਼ੰਭੂ ਤੇ ਖਨੌਰੀ ਬਾਰਡਰ ਤੇ ਜੋ ਹੈ ਪੁਲਿਸ ਐਕਸ਼ਨ ਹੁੰਦਾ ਹੈ ਤੇ ਉਸ ਤੋਂ ਬਾਅਦ ਧਰਨੇ ਨੂੰ ਚੁਕਵਾਇਆ ਜਾਂਦਾ ਹੈ। ਹਾਲਾਂਕਿ ਕਿਸਾਨਾਂ ਦਾ ਸਮਾਨ ਉੱਥੇ ਹੀ ਰਹਿ ਗਿਆ ਸੀ। ਤਾਂ ਇਸੇ ਮਾਮਲੇ 'ਚ ਕਈ ਚੀਜ਼ਾਂ ਸਾਹਮਣੇ ਆ ਰਹੀਆਂ ਸੀ ਚੋਰੀ ਹੋਈਆਂ ਤੇ ਇਸ ਨੂੰ ਲੈ ਕੇ ਇੱਕ ਟਰਾਲੀ ਜੋ ਹੈ ਚੋਰੀ ਹੋਈ ਸੀ ਤੇ ਪੁਲਿਸ ਮੁਲਾਜ਼ਮ ਨੇ ਹੀ ਕਿਸਾਨ ਦੀ ਟਰਾਲੀ ਜੋ ਹੈ ਚੋਰੀ ਕੀਤੀ ਸੀ। ਇਸ ਮਾਮਲੇ 'ਚ ਹੁਣ SSP Sangrur Sartaj Singh ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਉਹਨਾਂ ਨੇ ਖੁਦ ਦੱਸਿਆ ਕਿ ਪੁਲਿਸ ਮੁਲਾਜ਼ਮ ਵੱਲੋਂ ਇੱਕ ਕਿਸਾਨ ਦੀ ਟਰਾਲੀ ਚੋਰੀ ਕੀਤੀ ਗਈ ਸੀ ਤੇ ਪੁਲਿਸ ਮੁਲਾਜ਼ਮ ਜੋ ਹੈ ਉਸ ਦੇ ਖਿਲਾਫ ਚੋਰੀ ਦਾ ਮਾਮਲਾ ਦਰਜ ਕਰ ਦਿੱਤਾ ਗਿਆ ਤੇ ਪੁਲਿਸ ਮੁਲਾਜ਼ਮ ਦੀ ਇੱਕ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਤੋਂ ਬਾਅਦ ਇਹ ਪੂਰੀ ਕਾਰਵਾਈ ਕੀਤੀ ਜਾਂਦੀ ਹੈ।
ਤੁਸੀਂ ਜਾ ਕੇ ਮੁਲਾਜ਼ਮਾਂ ਨੂੰ ਕਹੋ ਸਾਡੀ ਟਰਾਲੀ ਦਿਓ। ਇਹ ਤਾਂ ਹੁਣ ਮੇਰੇ ਅੱਜ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ? 24 ਉਹਨਾਂ ਦੀ ਹੁੰਦੀ ਤੇ ਤਾਂ ਹੀ ਮੈਨੂੰ ਫੋਨ ਕਰਦੇ, ਹੈਗੇ ਤਾਂ ਸਾਰੇ ਚੋਰ ਸੀ, ਮੈਨੂੰ ਵਰਤ ਗਏ।
ਤੇ 20 ਮਾਰਚ ਦੀ ਇਹ ਘਟਨਾ ਹੈ ਜਦੋਂ ਕਿਸਾਨ ਦੀ ਟਰਾਲੀ ਚੋਰੀ ਹੋਈ ਸੀ। ਤਾਂ ਇਸ ਮਾਮਲੇ 'ਚ ਹੁਣ ਪੁਲਿਸ ਮੁਲਾਜ਼ਮ ਤੇ ਵੱਡਾ ਐਕਸ਼ਨ ਕੀਤਾ ਗਿਆ ਤੇ ਪੁਲਿਸ ਮੁਲਾਜ਼ਮ ਖਿਲਾਫ ਚੋਰੀ ਦਾ ਮਾਮਲਾ ਜੋ ਹੈ ਦਰਜ ਕੀਤਾ ਗਿਆ।
ਜਿਹੜੀ ਮਨ ਗੱਲ, ਮੇਰਾ ਪਿੰਡ ਪਰਚਾ ਹੋਣੀ ਹੈ, 79 ਦਾ ਪਰਚਾ ਹੋਊਗਾ।
ਟਰਾਲੀ ਵਾਲੇ ਕੀ ਮੈਂ ਤਾਂ ਉਹਨਾਂ ਨੂੰ ਕਹੀ ਜਾਂਦਾ, ਮੈਂ ਕਿਹਾ ਯਾਰ ਮੇਰੀ ਸੁਣੋ ਗੱਲ, ਤੁਸੀਂ ਭੈਣ ਚੋਦੋ, ਤੁਸੀਂ ਮੇਰਾ ਨਾਮ ਵਰਤ ਕੇ ਤੁਸੀਂ ਸਮਝ ਲਓ ਟਰਾਲੀ ਲੈ ਗਏ ਹੋ।
ਸ਼ਰੇਆਮ ਇਹਦਾ ਪਰਚੇ ਦਾ ਭਾਗੀਦਾਰ ਕੌਣ ਹੈ?
ਮੇਰਾ ਪਿੰਡ।
ਮੈਂ ਕਿਹਾ ਮੈਨੂੰ ਫੋਨ ਤੇ ਫੋਨ।
ਇੱਕ ਸਾਨੂੰ ਇੰਟੀਮੇਸ਼ਨ ਆਈ ਸੀਗੀ ਕਿ ਇੱਕ trolley missing ਸੀਗੀ, ਜਿਹੜਾ ਸਾਡਾ ਡੈਜ਼ਿਗਨੇਟਿਡ ਯਾਰਡ ਸੀ ਜੋ ਅਸੀਂ ਖਨੌਰੀ ਬਾਰਡਰ ਦੇ ਕੋਲ ਬਣਾਇਆ ਸੀਗਾ। ਇਹ ਜਿਹੜੀ ਕੰਪਲੇਂਟ ਸੀ ਕਿ 20 ਤਰੀਕ ਤੋਂ ਟਰਾਲੀ ਇਹ ਮਿਸ ਸੀਗੀ ਤੇ ਉਸ ਤੋਂ ਬਾਅਦ ਜਿਹੜਾ ਅਸੀਂ ਬੜੀ ਡਿਟੇਲਡ ਵਿੱਚ ਰਿਕਾਰਡ ਮੇਨਟੇਨ ਕੀਤਾ ਹੋਇਆ ਸੀਗਾ, ਉਸ ਤੋਂ ਪਤਾ ਚੱਲਿਆ ਕਿ ਇੱਕ ਮੁਲਾਜ਼ਮ ਜੋ ਆਪਣਾ ਆਈਡੈਂਟੀਟੀ ਸਾਰੀ ਦੇ ਕੇ ਗਿਆ ਸੀ ਉੱਥੇ, ਉਸ ਨੇ ਹੀ ਇਹ ਟਰਾਲੀ ਨੂੰ ਆਪਣੀ ਕਬਜ਼ੇ 'ਚ ਲੈ ਕੇ ਉਹ ਅੱਗੇ ਲੈ ਗਿਆ ਸੀ। ਟਰੇਸ ਕਰਦੇ ਹੋਏ ਸਾਡੀ ਜਿਹੜੀ ਵੀਡੀਓਗ੍ਰਾਫੀ ਹੋਈ ਸੀ, ਫੋਟੋਗ੍ਰਾਫੀ ਹੋਈ ਸੀ ਤੇ ਜਿਹੜਾ ਸਾਡਾ ਰਿਕਾਰਡ ਮੇਨਟੇਨ ਸੀ, ਉਸ ਤੋਂ ਇਹ ਟਰੇਸ ਹੋਇਆ ਤੇ ਬਾਅਦ ਵਿੱਚ 24 ਤਰੀਕ ਨੂੰ ਉਹੀ ਲੋਕ ਇਹ ਟਰਾਲੀ ਵਾਪਸ ਮੋੜ ਗਏ।
ਤੇ ਸਰ, ਇਹਦੇ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਇਸ ਦੇ ਵਿੱਚ ਜੀ ਇਸ ਦਾ ਨੋਟਿਸ ਲੈਂਦੇ ਹੋਏ ਇੱਕ 49 ਨੰਬਰ FIR ਥਾਣਾ ਪਾਤੜਾਂ ਵਿੱਚ ਹੋਈ ਹੈਗੀ ਉਸ ਕੰਸਰਨਡ ਮੁਲਾਜ਼ਮ ਦੇ ਖਿਲਾਫ ਤੇ ਜੋ ਇਸ ਤੋਂ ਬਾਅਦ ਇਨਵੈਸਟੀਗੇਸ਼ਨ ਹੈ ਉਸ ਦੇ ਵਿੱਚ ਸਾਰੇ ਤੱਥ ਲਿਆਂਦੇ ਜਾਵਣਗੇ। ਜਿਹੜੀ ਵੀ ਚੀਜ਼ ਸੀਗੀ, ਜਿਹੜਾ ਵੀ ਆਈਟਮ ਸੀ, ਉਸ ਦੀ ਅਸੀਂ ਜਿੰਨੀ ਵੀ ਮੈਟੀਕੂਲਸਲੀ ਡਿਟੇਲ ਰੱਖ ਸਕਦੇ ਸੀ ਉਹ ਪ੍ਰੋਪਰਲੀ ਨੋਟ ਕੀਤੀ ਗਈ ਹੈ ਤੇ ਇੰਜ ਹੀ ਸਮਾਨ ਸਾਰਾ ਜਿਹੜਾ ਸੀ ਢਾਬੀ ਗੁਜਰਾਂ ਜਿੱਥੇ ਸਾਰਾ ਮੋਰਚਾ ਸੀ ਉੱਥੋਂ ਅਤੇ ਜਿਹੜਾ ਸਾਡਾ ਡੈਜ਼ਿਗਨੇਟਿਡ ਯਾਰਡ ਸੀ ਉੱਥੋਂ ਜਿਹੜੇ ਮਾਲਕ ਸੀਗੇ ਅਸਲ ਉਹਨਾਂ ਨੂੰ ਹੈਂਡਓਵਰ ਕੀਤਾ ਗਿਆ।
ਤਾਂ ਅੱਗੇ ਗੱਲ ਕਰਦੇ ਹਾਂ ਸ਼ੰਭੂ ਬਾਰਡਰ ਦੀ। ਸ਼ੰਭੂ ਬਾਰਡਰ ਤੇ ਮੋਰਚੇ ਵਾਲੀ ਥਾਂ ਤੇ ਪਹੁੰਚੇ ਨੇ ਕਿਸਾਨ ਆਗੂ sarwan ਸਿੰਘ pandher. ਮੋਰਚਾ ਚੁੱਕਣ ਤੇ ਪੰਜਾਬ ਸਰਕਾਰ ਤੇ ਉਹਨਾਂ ਨੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਅੱਗੇ ਝੁਕਣ ਵਾਲੇ ਨਹੀਂ ਹਾਂ, ਸ਼ੰਭੂ ਦੇਸ਼ ਦਾ ਹਿੱਸਾ ਹੈ, ਸਾਨੂੰ ਕੋਈ ਨਹੀਂ ਰੋਕ ਸਕਦਾ। ਤਾਂ ਨਾਲ ਹੀ ਉਹਨਾਂ ਕਿਹਾ ਕਿ ਮੋਰਚੇ ਕਾਰਨ ਜਿਨ੍ਹਾਂ ਲੋਕਾਂ ਨੂੰ ਪਰੇਸ਼ਾਨੀ ਹੋਈ ਉਸ ਦੇ ਲਈ ਅਫਸੋਸ ਹੈ। ਤਾਂ ਅੱਜ ਜੋ ਕਿਸਾਨ ਆਗੂ ਨੇ, ਜੋ ਕਿਸਾਨ ਲੀਡਰ ਡਿਟੇਨ ਕੀਤੇ ਗਏ ਸੀ, ਉਸ ਦਿਨ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ, ਜਿਸ 'ਚ sarwan ਸਿੰਘ pandher ਜੋ ਹੈ ਉਹ ਵੀ ਰਿਹਾ ਹੋਏ ਨੇ ਤੇ ਰਿਹਾ ਹੋਣ ਤੋਂ ਬਾਅਦ ਉਹ ਸਿੱਧਾ ਸ਼ੰਭੂ ਬਾਰਡਰ ਪਹੁੰਚੇ ਨੇ, ਜਿੱਥੇ ਕਿ ਕਿਸਾਨਾਂ ਵੱਲੋਂ ਮੋਰਚਾ ਲਗਾਇਆ ਗਿਆ ਸੀ। ਮੋਰਚੇ ਵਾਲੀ ਥਾਂ ਤੇ ਪਹੁੰਚੇ ਨੇ ਤੇ ਨਾਲ ਹੀ ਉਹਨਾਂ ਵੱਲੋਂ ਪੰਜਾਬ ਸਰਕਾਰ ਤੇ ਨਿਸ਼ਾਨਾ ਵੀ ਸਾਧਿਆ ਗਿਆ। ਉਹਨਾਂ ਕਿਹਾ ਕਿ ਅਸੀਂ ਕਿਸੇ ਅੱਗੇ ਝੁਕਣ ਵਾਲੇ ਨਹੀਂ ਹਾਂ ਤੇ ਸ਼ੰਭੂ ਦੇਸ਼ ਦਾ ਹਿੱਸਾ ਹੈ, ਸਾਨੂੰ ਕੋਈ ਨਹੀਂ ਰੋਕ ਸਕਦਾ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੋਰਚੇ ਕਾਰਨ ਜਿਨ੍ਹਾਂ ਲੋਕਾਂ ਨੂੰ ਪਰੇਸ਼ਾਨੀ ਹੋਈ ਹੈ, ਉਸ ਦੇ ਲਈ ਅਫਸੋਸ ਹੈ। ਤਾਂ ਅੱਜ ਜੋ ਕਿਸਾਨ ਆਗੂ ਨੇ, ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਤੇ ਰਿਹਾ ਹੋਣ ਤੋਂ ਬਾਅਦ ਉਸ ਦਾ ਸ਼ੰਭੂ ਬਾਰਡਰ ਪਹੁੰਚੇ ਨੇ। ਹਾਲਾਂਕਿ ਸ਼ੰਭੂ ਬਾਰਡਰ ਤੋਂ ਮੋਰਚੇ ਨੂੰ ਚੁਕਾਉਣ ਤੋਂ ਬਾਅਦ ਹੁਣ ਟ੍ਰੈਫਿਕ ਜੋ ਹੈ ਸੁਚਾਰੂ ਢੰਗ ਨਾਲ ਸ਼ੁਰੂ ਕਰਵਾ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਹੁਣ ਪੰਧੇਰ ਜੋ ਹੈ ਸ਼ੰਭੂ ਬਾਰਡਰ ਤੇ ਪਹੁੰਚ ਕੇ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ।
ਅੰਦੋਲਨ ਕੱਲ ਵੀ ਚੱਲਦਾ ਸੀ, ਅੰਦੋਲਨ ਦਾ ਇੱਕ ਰੂਪ ਸੀਗਾ ਨਾ। ਅਸੀਂ ਸ਼ੰਭੂ ਤੇ ਖਨੌਰੀ ਬੈਠਣ ਲਈ ਆਏ ਸੀਗੇ, ਅਸੀਂ ਦਿੱਲੀ ਜਾਣ ਵਾਸਤੇ ਆਏ ਸੀਗੇ। ਰਸਤੇ ਰੋਕ ਕੇ ਮਜਬੂਰਨ ਸਾਨੂੰ ਇੱਥੇ ਬਾਲਿਆ ਗਿਆ, ਅਸੀਂ ਬੈਠੇ ਆ। ਜੇ ਦਿੱਲੀ ਜਾਣ ਦਿੱਤਾ ਜਾਂਦਾ ਹੁੰਦਾ ਤੇ ਆਪਾਂ ਦਿੱਲੀ 'ਚ ਵੀ ਰਸਤੇ ਰੁਕੇ ਰਹੇ, ਉਹ ਵੀ ਸਰਕਾਰ ਦੀ ਨਾਕਾਮੀ ਸੀ, ਅਸੀਂ ਤਾਂ ਜਗ੍ਹਾ ਮੰਗਦੇ ਰਹੇ। ਤੋਂ ਇਸ ਕਰਕੇ ਅੰਦੋਲਨ ਜਾਰੀ ਰਹਿਣਾ ਹੈਗਾ। ਅੰਦੋਲਨ ਦਾ ਕੱਲ ਨੂੰ ਰੂਪ ਕੀ ਹੋਵੇ, ਇਹ ਦੋਵੇਂ ਮੋਰਚੇ ਡਿਸਾਈਡ ਕਰਨਗੇ। ਸਾਡੀ ਤਾਂ ਸਮਝ ਹੈਗੀ ਵੀ ਸਾਰਿਆਂ ਨੂੰ ਇਕੱਠੇ ਹੋ ਕੇ ਅੰਦੋਲਨ ਕਰਨਾ ਚਾਹੀਦਾ। ਆਪਣੀਆਂ 12 ਮੰਗਾਂ ਤੇ ਅੰਦੋਲਨ ਜਾਰੀ ਰੱਖਾਂਗੇ। ਸਾਰੇ ਵਿਚਾਰ ਕਰਕੇ ਅੰਦੋਲਨ ਦਾ ਅਗਲਾ ਕੀ ਰੂਪ ਹੋਵੇ, ਇਹਦੇ ਤੇ ਚਰਚਾ ਕਰਾਂਗੇ ਤੁਹਾਡੇ ਨਾਲ। ਇਸ ਕਰਕੇ ਆਏ ਸੀ ਵੀ ਸ਼ੰਭੂ ਇਸ ਦੇਸ਼ ਦਾ ਹਿੱਸਾ ਵਾ, ਅਸੀਂ ਕਿਸਾਨ ਮਜ਼ਦੂਰ ਇਸ ਦੇਸ਼ ਦਾ ਹਿੱਸਾ ਵਾ। ਸ਼ੰਭੂ ਤੇ ਆਉਣੋਂ ਸਾਨੂੰ ਕੋਈ ਨਹੀਂ ਰੋਕ ਸਕਦਾ। ਸਾਡੇ ਕਰਕੇ ਆਮ ਜਨਤਾ ਨੂੰ ਬਹੁਤ ਸਾਰੀਆਂ ਤਕਲੀਫਾਂ ਆਈਆਂ ਹੋਣਗੀਆਂ, ਸਰਕਾਰ ਦਾ ਜ਼ਬਰ ਝੱਲਿਆ ਇਹਨਾਂ ਨੇ ਔਰ ਸਾਡਾ ਸਾਥ ਨਹੀਂ ਛੁੱਟਿਆ। ਅਸੀਂ ਇਹਨਾਂ ਪਿੰਡਾਂ ਵਿੱਚ ਆਵਾਂਗੇ, ਲੋਕਾਂ ਤੱਕ ਜਾਵਾਂਗੇ, ਜਿਹੜਾ ਇਹਨਾਂ ਨੇ ਸਾਥ ਦਿੱਤਾ ਉਹਦਾ ਧੰਨਵਾਦ ਵੀ ਕਰਾਂਗੇ ਔਰ ਅਸੀਂ ਅਪੀਲ ਕਰਾਂਗੇ ਵੀ ਸਾਰੀ ਜਨਤਾ ਨੂੰ ਕਿਸੇ ਜਥੇਬੰਦੀ ਨਾਲ ਜੁੜ ਜਾਓ, ਜਥੇਬੰਦ ਹੋਣਾ ਚਾਹੀਦਾ। ਜਥੇਬੰਦ ਹੋਇਆਂ ਤੋਂ ਬਗੈਰ ਗੁਜ਼ਾਰਾ ਨਹੀਂ। ਇਹ ਜੇ ਕੱਲੇ ਕੱਲੇ ਰਹੇ ਤੇ ਮਾਰ ਖਾਵਾਂਗੇ। ਨਾ ਤਾਂ ਸਾਡੀਆਂ ਜ਼ਮੀਨਾਂ ਛੱਡਣੀਆਂ ਅਗਲਿਆਂ ਨੇ, ਨਾ ਛੋਟੀ ਦੁਕਾਨਦਾਰੀ ਛੱਡਣੀ ਹੈਗੀ ਆ, ਨਾ ਰੁਜ਼ਗਾਰ ਦੇਣਾ ਹੈਗਾ, ਨੌਜਵਾਨੀ ਨੂੰ ਖਾਣ ਨੂੰ ਫਿਰਦੇ। ਇਸ ਕਰਕੇ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ।